ਜਿਵੇਂ ਦੇਖੀਦਾ ਆ ਕਿ ਸਵੇਰ ਤੋਂ ਸ਼ਾਮ ਤੱਕ ਜਿਵੇਂ ਲੋਕ ਨਸ਼ਾ ਖਾ ਕੇ ਸੜਕਾਂ 'ਤੇ ਡਿੱਗੇ ਹੁੰਦੇ ਨੇ, ਫਿਰ ਉਹਨਾਂ ਦੀਆਂ ਮਾਵਾਂ ਭੈਣਾਂ ਆ ਕੇ ਸਾਡੇ ਕੋਲ ਆਉਂਦੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਨਸ਼ਾ ਛਡਾਉਣ 'ਚ ਮਦਦ ਕੀਤੀ ਜਾਵੇ। ਬਸ ਇੱਕ ਪਿੰਡ ਨੂੰ ਸਵਾਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ, ਸਿਹਤ ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ। ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ, ਉਹ ਨਹੀਂ ਦਵਾਈਆਂ ਲੈ ਸਕਦੇ ਅਤੇ ਦਵਾਈਆਂ 'ਤੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਅਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ, ਦਵਾਈਆਂ ਲੈ ਸਕਦੇ। ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ।
ਬਿਲਕੁਲ ਜੀ, ਸੁਧਾਰ ਸਕ ਸਕਣਗੇ। ਮੈਂ ਤਾਂ ਕਹਿੰਦਾ ਕਿ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ। ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ, ਉਹ ਵੀ ਵੀਰ ਸਾਡੇ ਨੇ ਦਿੱਤੀਆਂ, ਮੈਡੀਕਲ ਦੀਆਂ ਦੱਸੀਆਂ, ਬਹੁਤ ਵਧੀਆ ਤਰੀਕਾ।
ਜਿੱਥੇ ਪੰਜਾਬ ਦੇ ਨੌਜਵਾਨ ਬਾਹਰਲੇ ਮੁਲਕ ਭ- ਭੱਜਦੇ ਆ, ਬਾਹਰਲੇ ਮੁਲਕ ਕੰਮ ਕਰਨ ਜਾਂਦੇ ਆ, ਉੱਥੇ ਹੀ ਬਾਹਰਲੇ ਮੁਲਕ ਚੋਂ ਪੰਜਾਬ 'ਚ ਆਣ ਕੇ ਇੱਕ ਵਿਅਕਤੀ ਨੇ ਸਰਪੰਚੀ ਲੜੀ ਔਰ ਸਰਪੰਚੀ ਜਿੱਤੀ ਵੀ ਹੈ। ਉਹ ਸਰਪੰਚੀ ਜਿੱਤ ਕੇ ਇੱਕ ਉਹਨੇ ਆਪਣੇ ਪਿੰਡ ਦੇ ਵਿੱਚ ਮੱਤਾ ਪਾਇਆ ਵਾ ਵੀ ਜਿਸ ਤਰ੍ਹਾਂ ਕੋਈ ਨਸ਼ਾ ਵਿਕਦਾ, ਉਹ ਨਸ਼ੇ ਵਾਲੇ ਦੇ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਪਿੱਛੇ ਨਹੀਂ ਜਾਊਗੀ ਔਰ ਨਾ ਉਹਦੇ ਸਾਥ ਦੇਊਗੀ, ਨਾ ਉਹਦੇ ਨਾਲ ਜਾਊਗੀ। ਆਪਾਂ ਗੱਲ ਵੀ ਕਰਾਂਗੇ ਸਰਪੰਚ ਸਾਹਿਬ ਨਾਲ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਸਰ, ਲੋਕੀ ਬਾਹਰ ਜਾਂਦੇ ਆ, ਤੁਸੀਂ ਬਾਹਰੋਂ ਵਾਪਸ ਆਣ ਕੇ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ।
ਬਿਲਕੁਲ ਬਿਲਕੁਲ, ਜਿਵੇਂ ਵੇਖੀਦਾ ਕਿ ਨਸ਼ਾ ਆਪਣੇ ਪੰਜਾਬ ਵਿੱਚ ਜਿਹੜਾ ਪਿੰਡ ਪਿੰਡ ਬਹੁਤ ਹੋ ਚੁੱਕਾ ਵਾ। ਮਾਵਾਂ ਭੈਣਾਂ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲ ਲੋਕੀ ਡੱਕੇ ਹੁੰਦੇ ਨੇ ਉਹਨਾਂ ਦੇ ਕਰਕੇ। ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ।
ਪਿੰਡ ਵਾਸੀਆਂ ਦਾ ਕਿੱਦਾਂ ਦੇ ਸਹਿਯੋਗ?
ਬਿਲਕੁਲ, ਸਾਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਹਰ ਮਤਲਬ ਹਰ ਮੋਤਬਰ ਸਾਥ ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ।
ਇਹ ਮਤੇ ਦੇ ਖਿਲਾਫ ਵੀ ਲੋਕੀ ਪਿੰਡ 'ਚ ਕੋਈ ਹੁੰਦੇ ਆ, ਜਿਸ ਤਰ੍ਹਾਂ ਖਿਲਾਫ ਵੀ ਕੋਈ ਹੋ ਜਾਂਦਾ, ਕਿ ਇਸ ਤਰ੍ਹਾਂ ਤਾਂ ਨਹੀਂ ਤੁਹਾਡੇ ਨਾਲ ਕੋਈ ਹੁੰਦਾ?
ਨਹੀਂ, ਬਿਲਕੁਲ ਵੇਖੋ, ਖਿਲਾਫ ਤਾਂ ਉਹਨਾਂ ਨੇ ਹੋਣਾ ਜਿਹੜੇ ਨਸ਼ਾ ਵੇਚਦੇ ਨੇ। ਜੇ ਆਪਾਂ ਸ਼ੁਰੂਆਤ ਕਰਾਂਗੇ, ਜੇ ਇੱਕ ਦਾ ਆਪਾਂ ਸਹੀ ਕਰਨ ਲਈ ਇੱਕ ਨੂੰ ਨਾਰਾਜ਼ ਕਰਾਂਗੇ ਤਾਂ ਦਸ ਉਹਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ। ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ। ਬਿਲਕੁਲ।
ਇਹ ਮਨ 'ਚ ਕਿਸ ਤਰ੍ਹਾਂ ਆਇਆ ਤੁਹਾਡੇ?
ਜਿਵੇਂ ਦੇਖੀਦਾ ਆ ਕਿ ਸਵੇਰ ਤੋਂ ਸ਼ਾਮ ਤੱਕ ਜਿਵੇਂ ਲੋਕ ਨਸ਼ਾ ਖਾ ਕੇ ਸੜਕਾਂ 'ਤੇ ਡਿੱਗੇ ਹੁੰਦੇ ਨੇ, ਫਿਰ ਉਹਨਾਂ ਦੀਆਂ ਮਾਵਾਂ ਭੈਣਾਂ ਆ ਕੇ ਸਾਡੇ ਕੋਲ ਆਉਂਦੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਨਸ਼ਾ ਛਡਾਉਣ 'ਚ ਮਦਦ ਕੀਤੀ ਜਾਵੇ ਜਾਂ ਸੈਂਟਰ ਭੇਜ ਦਿੱਤਾ ਜਾਵੇ। ਤਾਂ ਆਪਾਂ ਮੇਨ ਜੜ੍ਹ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ 'ਚ ਵੇਚਦਾ ਵਾ, ਉਹ ਜਾਂ ਤਾਂ ਪਿੰਡ ਛੱਡੂਗਾ ਅਤੇ ਪਿੰਡ 'ਚ ਬਿਲਕੁਲ ਨਸ਼ਾ ਵੇਚਣ ਨਹੀਂ ਦਿੱਤਾ ਜਾਊਗਾ।
ਦੇਖਿਆ ਜਾਏ ਤਾਂ ਕਿਸੇ ਵੇਲੇ ਇੱਦਾਂ ਹੁੰਦਾ ਵੀ ਪਿੰਡ ਦਾ ਕੋਈ ਬੰਦਾ ਫੜਿਆ ਜਾਂਦਾ ਤੇ ਉਹ ਸਰਪੰਚ ਨੂੰ ਜਾ ਕੇ ਕਹਿੰਦੇ ਵੀ ਨਾਲ ਤੁਰੋ। ਇਹ ਵੀ ਸਰਪੰਚ ਗੱਲ ਬ- ਬੜੀ ਵੱਡੀ ਗੱਲ ਹੁੰਦੀ ਵੀ ਨਾਲ ਜਾਣਾ, ਫਿਰ ਉਹਦੀ ਮਦਦ ਕਰਨੀ, ਪਰ ਜਿਹੜਾ ਇਹ ਮਤਾ ਵਾ ਇਹਦੇ ਨਾਲ ਤੁਹਾਨੂੰ ਜਾਣਾ ਨਹੀਂ ਪਊਗਾ ਕਿਤੇ ਵੀ।
ਬਿਲਕੁਲ ਬਿਲਕੁਲ, ਤਾਂ ਹੀ ਮਤਾ ਪਾ ਦਿੱਤਾ ਗਿਆ। ਕੋਈ ਵੀ ਜਿਹੜਾ ਨਸ਼ਾ ਵੇਚਦਾ, ਜੇ ਉਹ ਫੜਿਆ ਜਾਂਦਾ ਤਾਂ ਉਹ ਨਾ ਹੀ ਤਾਂ ਸਾਡੇ ਵੱਲ ਆਵੇ ਅਤੇ ਨਾ ਹੀ ਕੋਈ ਪੰਚਾਇਤ ਸਰਪੰਚ ਪੰਚ ਉਹਦੀ ਮਦਦ ਕਰੇਗਾ।
ਕੀ ਕਹਿਣਾ ਚਾਹੁੰਦੇ ਜਿਹੜੇ ਬਾਕੀ ਪਿੰਡ ਪਿੰਡਾਂ ਦੇ ਸਰਪੰਚ ਵੀ ਆ ਜਾਂ ਹੋਰ ਵੀ ਆ, ਜਿਹੜੇ ਜਿਹੜੇ ਇੱਦਾਂ ਦੇ ਮਤੇ ਆ, ਜਿਸ ਤਰ੍ਹਾਂ ਸਰਕਾਰ ਨੇ ਕਿਹਾ ਵੀ ਆਪਾਂ ਨਸ਼ਾ ਪੰਜਾਬ 'ਚ ਮੁਕਾਉਣਾ ਵਾ, ਲੱਗਦਾ ਫਿਰ ਮੁ- ਨਸ਼ਾ ਮੁੱਕ ਸਕਦਾ ਇੱਦਾਂ?
ਬਿਲਕੁਲ ਮੁੱਕ ਸਕਦਾ। ਦੇਖੋ, ਸਿਹਤ ਸਿਹਤ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪੈਣੇ ਚਾਹੀਦੇ। ਜਿਵੇਂ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਜੀ ਨੇ, ਉਹਨਾਂ ਨੇ ਵੀ ਸਖਤ ਹਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿ- ਵਿਕਣਾ ਚਾਹੀਦਾ। ਤਾਂ ਉਹਨਾਂ ਦੀਆਂ ਲੀਹਾਂ 'ਤੇ ਚੱਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ, ਲਾਗੇ ਵੀ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਚੀਜ਼ 'ਤੇ ਮਤੇ ਜਿਹੜੇ ਪਾਏ ਜਾਣ।
ਸਰ, ਤੁਸੀਂ ਬਾਹਰਲੇ ਮੁਲਕ ਪੱਕੇ ਹੋਏ ਦੇ ਹੋ, ਪਰ ਤੁਸੀਂ ਪੰਜਾਬ 'ਚ ਫੇਰ ਆ ਗਏ। ਲੋਕੀ ਪੰਜਾਬ 'ਚ ਉੱਧਰ ਨੂੰ ਜਾਂਦੇ, ਬਾਹਰ ਨੂੰ ਜਾਂਦੇ ਆ।
ਬਿਲਕੁਲ, ਇਹ ਗੰਦ ਪਿਆ ਹੋਇਆ ਹੈ। ਇਹ ਬਸ ਇੱਕ ਪਿੰਡ ਨੂੰ ਸਵਾਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ, ਸਿਹਤ ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ।
ਸਿਹਤ ਸਹੂਲਤਾਂ ਵੀ ਤੁਹਾਡੇ ਵੱਲੋਂ ਕੁਝ ਦਿੱਤੀਆਂ ਗਈਆਂ, ਜਿਸ ਤਰ੍ਹਾਂ ਕੋਈ ਦਵਾਈਆਂ ਫ੍ਰੀ, ਇੱਦਾਂ ਕੋਈ ਦਿੱਤਾ ਗਿਆ ਤੁਹਾਡੇ ਵੱਲੋਂ?
ਬਿਲਕੁਲ ਬਿਲਕੁਲ, ਜਿਵੇਂ ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ, ਉਹ ਨਹੀਂ ਦਵਾਈਆਂ ਲੈ ਸਕਦੇ ਅਤੇ ਦਵਾਈਆਂ 'ਤੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਅਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ, ਦਵਾਈਆਂ ਲੈ ਸਕਦੇ। ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ।
ਉਹ ਜਿਹੜਾ ਬਿੱਲ ਹੈ, ਸਰਪੰਚ ਸਾਹਿਬ ਆਪਣੀ ਜੇਬ 'ਚੋਂ ਦੇਣਗੇ ਕਿ ਉਹ ਵੀ ਸਰਕਾਰੀ ਖਾਤੇ 'ਚ ਆਊਗਾ?
ਨਹੀਂ ਨਹੀਂ, ਬਿਲਕੁਲ ਸਰਪੰਚ ਆਪਣੀ ਜੇਬ 'ਚੋਂ ਦੇਣਗੇ। ਜੋ ਵੀ ਉਹਨਾਂ ਦੇ ਕਾਰਡ ਬਣਾ ਦਿੱਤੇ ਜਾਣਗੇ, ਜਿੰਨੀ ਵੀ ਕਿਸੇ ਨੂੰ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਜੋ ਵੀ ਲੋੜ ਹੈ ਮੈਡੀਕਲ ਤੋਂ ਲੈ ਸਕਦੇ ਆ ਅਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ।
ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ?
ਆਪਣੇ ਦੇਖੋ ਪਿ ਹਾਲੇ ਤਾਂ ਮੈਂ ਪਿੰਡ ਤੋਂ ਪਿੰਡ ਲੈਵਲ ਤੋਂ ਸ਼ੁਰੂਆਤ ਕੀਤੀ ਹੈ। ਜਿੰਨੇ ਮੇਰੇ ਪਿੰਡ ਦੇ ਲੋਕ ਆ ਅਤੇ ਉਹ ਆਪਣੇ ਪਿੰਡ 'ਚ ਮੈਡੀਕਲ ਸਟੋਰ ਆ, ਉੱਥੋਂ ਦਵਾਈ ਲੈ ਸਕਦੇ ਆ ਅਤੇ ਬਿੱਲ ਜਿਹੜਾ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬਣਦਾ।
ਰਾਜਨੀਤੀ ਆਉਣ 'ਚ ਕਿਸ ਤਰ੍ਹਾਂ ਖਿਆਲ ਪਿਆ ਤੁਹਾਡਾ?
ਬਸ ਇਹੀ ਤੁਹਾਨੂੰ ਦੱਸਿਆ ਕਿ ਜਿਵੇਂ ਮਤਲਬ ਪਿੰਡਾਂ ਦੀ ਹਾਲਤ ਹਾਲਤ ਬਹੁਤ ਬੁਰੀ ਹੋਈ ਪਈ, ਇਹਨਾਂ ਨੂੰ ਸਵਾਰਨ ਵਾਸਤੇ ਕੋਈ ਪਰਿਵਾਰ 'ਚੋਂ ਕੋਈ ਸਰਪੰਚ ਤਾਂ ਰਿਹਾ ਨਹੀਂ, ਦਾਦਾ ਜੀ ਪੰਚਾਇਤ ਮੈਂਬਰ ਰਹੇ ਨੇ।
ਪਰਿਵਾਰ 'ਚ ਕੋਈ?
ਉਹ ਤੋਂ ਬਸ ਕੋਈ ਇਹਦਾ ਰਾਜਨੀਤੀ 'ਚ ਆਉਣ ਦਾ ਬਸ ਇਹੀ ਇੱਕ ਮਕਸਦ ਸੀ ਕਿ ਲੋਕਾਂ ਦੀ ਸੇਵਾ ਕਰਨਾ।
ਆਪਾਂ ਗੱਲ ਵੀ ਕਰਦੇ ਹਾਂ ਸਰਪੰਚ ਸਾਹਿਬ ਦੇ ਦਾਦਾ ਜੀ ਜਿਹੜੇ, ਉਹਨਾਂ ਦੇ ਨਾਲ ਗੱਲ ਵੀ ਕਰਦੇ, ਕਿਉਂਕਿ ਉਹ ਵੀ ਪੰਚਾਇਤ ਮੈਂਬਰ ਰਹੇ ਆ ਔਰ ਉਹਨਾਂ ਵੱਲ ਹੀ ਦੇਖ ਕੇ ਜਿਹੜੀ ਪੋਤੇ ਪੋਤੇ ਆ, ਉਹਨਾਂ ਨੇ ਜਿਹੜਾ ਸਰਪੰਚੀ ਲੜੀ ਹੈ। ਹਾਂਜੀ ਦਾਦਾ ਜੀ, ਕੀ ਨਾਮ ਤੁਹਾਡਾ?
ਪ੍ਰਕਾਸ਼ ਸਿੰਘ ਜੀ।
ਕਿੱਦਾਂ ਲੱਗਦਾ ਫਿਰ ਪੋਤਾ ਅੱਜ ਕੱਲ੍ਹ ਕੰਮ ਵਧੀਆ, ਕਿੱਦਾਂ ਦੇ ਕੰਮ ਕਰਦਾ?
ਠੀਕ ਹੈ ਜੀ, ਕੀਤਾ ਸ਼ੁਰੂ ਕੰਮ ਅਜੇ ਅਜੇ ਸ਼ੁਰੂ ਕੀਤੇ ਆ, ਹੁਣ ਵੇਖੋ ਹੌਲੀ ਹੌਲੀ ਕਰੀ ਜਾਂਦੇ ਸਭ ਕੁਝ।
ਉਦੋਂ ਦੀ ਹਾਂਜੀ
ਸਫਾਈ ਸਫੂਈ ਡੇ ਕਰਾਉਣ ਤੇ ਹੋਰ ਡਿਫੈਂਸ ਦਾ ਕੰਮ ਵੀ ਸ਼ੁਰੂ ਕਰਾਉਣਾ, ਹੋਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ।
ਬਾਪੂ ਜੀ, ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ ਉਦੋਂ ਜੇ ਤੇ ਹੁਣ 'ਚ ਕੀ ਅੰਤਰ ਲੱਗਦਾ ਤੁਹਾਨੂੰ ਹੁਣ ਦੇ ਬਾਰੇ?
ਹਾਂਜੀ ਹਾਂਜੀ, ਮੈਨੂੰ ਤਾਂ ਆਂਦੇ ਰਹੇ ਵੀ ਸਰਪੰਚ ਖਲੋ, ਮੈਂ ਖਲੋਤਾ ਨਹੀਂ, ਮੈਂ ਕਿਹਾ ਵੀ ਨਹੀਂ, ਮੈਂ ਨਹੀਂ।
ਹੁਣ ਪੋਤੇ ਨੇ ਆਣ ਕੇ ਸਰਪੰਚੀ ਸਾਂਭੀ ਹੈ।
ਹੁਣ ਆਂਦੇ ਅਸੀਂ ਮੇਰੀ ਉਹਦਾ ਮਦਦ ਕੀਤੀ ਜਾਵੇ, ਅਕਲ ਦੀ ਨਹੀਂ ਗੱਲ।
ਹੁਣ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਵੀ ਦੇ ਰਹੇ ਨਾਲ।
ਆਹੋ ਜੀ, ਚੰਗਾ ਹੀ, ਬਹੁਤ ਸੋਹਣਾ ਕੰਮ ਆ।
ਤੁਹਾਡੀ ਤੇ ਨਹੀਂ ਰਾਏ ਕਿਤੇ ਤੁਸੀਂ ਦੱਸਿਆ ਸਭ ਕੁਝ ਉਹਨਾਂ ਨੂੰ?
ਉਹ ਅੱਜ ਕੱਲ੍ਹ ਤੁਹਾਨੂੰ ਬੱਚਾ ਬੱਚੇ ਆਪ ਹੀ ਸਿਆਣੇ ਹੁੰਦੇ ਆ।
ਆਪਾਂ ਗੱਲ ਵੀ ਕਰਦੇ ਹੋਰ ਪਿੰਡ ਵਾਸੀ ਜਿਹੜੇ ਹੈਗੇ, ਉਹਨਾਂ ਦੇ ਨਾਲ ਗੱਲ ਤਾਂ ਤੁਹਾਨੂੰ ਪਹਿਲਾਂ ਆਪਣਾ ਨਾਮ ਦੱਸੋ।
ਗੁਰਪ੍ਰੀਤ ਸਿੰਘ ਜੀ।
ਕਿੱਦਾਂ ਦਾ ਲੱਗਦਾ ਅੱਜ ਮਤਾ ਜਿਹੜਾ ਪਾਇਆ ਗਿਆ?
ਬਿਲਕੁਲ ਜੀ, ਬਹੁਤ ਵਧੀਆ ਮਤੇ ਪਾਏ ਜੋ ਵੀ ਸਾਡੇ ਵੀਰ ਨੇ ਪਾਏ, ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਜੀ।
ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸੁਧਾਰ ਸਕਣਗੇ ਪਿੰਡ ਨੂੰ?
ਬਿਲਕੁਲ ਜੀ, ਸੁਧਾਰ ਸਕ ਸਕਣਗੇ। ਮੈਂ ਤਾਂ ਕਹਿੰਦਾ ਕਿ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ। ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ, ਉਹ ਵੀ ਵੀਰ ਸਾਡੇ ਨੇ ਦਿੱਤੀਆਂ, ਮੈਡੀਕਲ ਦੀਆਂ ਦੱਸੀਆਂ, ਬਹੁਤ ਵਧੀਆ ਤਰੀਕਾ।
ਲੱਗਦਾ ਨਹੀਂ ਇਦਾਂ ਬਾਕੀ ਪਿੰਡਾਂ 'ਚ ਵੀ ਹੋਣਾ ਚਾਹੀਦਾ?
ਬਿਲਕੁਲ ਜੀ, ਹਰ ਇੱਕ ਪਿੰਡ 'ਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ, ਕਿਉਂਕਿ ਜਿਹਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ, ਪਿੰਡ ਦੀ ਭਲਾਈ ਹੋ ਸਕਦੀ ਆ, ਜ਼ਰੂਰ ਪੈਣੇ ਚਾਹੀਦੇ ਜੀ।
ਦੇਖਿਆ ਜਾਏ ਤੇ ਸਰਪੰਚ ਸਾਹਿਬ ਨੇ ਇੱਕ ਸਿਹਤ ਸਿਹਤ ਸਹੂਲਤਾਂ ਨੂੰ ਵੀ ਲੈ ਕੇ ਕੀਤਾ ਗਿਆ ਹੈ।
ਬਿਲਕੁਲ ਜੀ, ਉਹ ਤਾਂ ਆਪਣੇ ਕੋਲੋਂ, ਜਿੱਦਾਂ ਉਹਨਾਂ ਕਿਹਾ ਕਿ ਆਪਣੇ ਕੋਲੋਂ ਪੋਕਟ ਦੇ ਵਿੱਚੋਂ ਦਿੱਤੇ ਜਾਣਗੇ, ਬਹੁਤ ਵਧੀਆ ਉਪਰਾਲਾ ਵਾ। ਹਰ ਇੱਕ ਪਿੰਡ ਦੇ ਵਿੱਚ ਅਗਰ ਇੱਦਾਂ ਦਾ ਸਰਪੰਚ ਹੋਵੇਗਾ ਤਾਂ ਪਿੰਡ ਜ਼ਰੂਰ ਤਰੱਕੀ ਕਰੇਗਾ ਜੀ।
ਲੱਗਦਾ ਜਿਹੜਾ ਸਰਕਾਰ ਨੇ ਕਿਹਾ ਸੀ ਵੀ ਆਪਾਂ ਪੰਜਾਬ 'ਚ ਨਸ਼ਾ ਮੁਕਾਉਣਾ ਵਾ, ਲੱਗਦਾ ਵੀ ਇਹ ਇਸ ਤਰ੍ਹਾਂ ਸ਼ੁਰੂ ਹੋ ਜਾਏਗਾ, ਇੱਕ ਪ- ਪਹਿਲੀ ਪੌੜੀ ਤੇ ਪੈਰ ਪਿੰਡ ਦੇ ਵਿੱਚ ਰੱਖਿਆ ਗਿਆ।
ਬਿਲਕੁਲ ਜੀ, ਇਸ ਤਰ੍ਹਾਂ ਦੀ ਲਹਿਰ ਹਰ ਇੱਕ ਪਿੰਡ ਦੇ ਵਿੱਚ ਚੱਲੇਗੀ ਤੇ ਲਾਜ਼ਮ ਸੌ ਪਰਸੈਂਟ ਨਸ਼ਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ ਜੀ।
ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ?
ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ।
ਇਹ ਸੁਣਿਆ ਸੀ ਪਿੰਡ ਵਾਸੀਆਂ ਨੂੰ, ਉਹਨਾਂ ਨੇ ਵੀ ਕਿਹਾ ਵੀ ਜਿਹੜਾ ਇਹ ਪਿੰਡ 'ਚ ਜਿਹੜਾ ਮੱਤਾ ਪਾਇਆ ਗਿਆ ਇਹਨਾਂ ਵੱਲੋਂ ਵੀ ਪਿੰਡ ਦੇ ਵਿੱਚ ਜਿਹੜਾ ਨਸ਼ਾ ਮੁਕਾਇਆ ਜਾਏ ਔਰ ਜਿਹੜਾ ਇਹਨਾਂ ਨੇ ਸਿਹਤ ਸਹੂਲਤਾਂ ਨੂੰ ਲੈ ਕੇ ਆਪਣੀ ਜੇਬ ਦੇ ਵਿੱਚੋਂ ਮੈਡੀਕਲ ਸਟੋਰਾਂ ਨੂੰ ਕਹਿ ਦਿੱਤਾ ਵੀ ਜਿਹੜੇ ਪਿੰਡ ਦੇ ਗਰੀਬ ਲੋਕ ਆ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.